ਪੰਜਾਬ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਵਿੱਚ ਪੱਤਰਕਾਰਾਂ ਨੂੰ ਚਰਿਆਮ ਧਮਕੀਆਂ ਦੇਣ ਵਾਲੇ ਆਮ ਆਦਮੀ ਪਾਰਟੀ ਦੇ ਸਨੌਰ ਹਲਕੇ ਤੋਂ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦਾ ਮਾਚੀਵਾਲਾ ਦੇ ਖਾਲਸਾ ਚੌਂਕ ਵਿੱਚ ਪੁਤਲਾ ਫੂਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਇਸ ਪੁਤਲਾ ਫੂਕ ਪ੍ਰਦਰਸ਼ਨ ਵਿੱਚ ਵੱਡੀ ਗਿਣਤੀ ਚ ਪੱਤਰਕਾਰ ਅਤੇ ਵੱਖ-ਵੱਖ ਜਨਤਕ ਜਥੇਬੰਦੀਆਂ ਦੇ ਵਰਕਰਾਂ ਨੇ ਅਤੇ ਆਗੂਆਂ ਨੇ ਹਿੱਸਾ ਲਿਆ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦੇ ਪੱਤਰਕਾਰਾਂ ਨੇ ਕਿਹਾ ਕਿ ਪੱਤਰਕਾਰਾਂ ਤੇ ਸਿਆਸੀ ਦਬਾਅ برداشت ਨਹੀਂ ਕੀਤਾ ਜਾਏਗਾ ਇਸ ਤਰ੍ਹਾਂ ਦੀਆਂ ਧਮਕੀਆਂ ਦੇਣ ਵਾਲੇ ਸੱਤਾ ਤਾਰੀ ਆਗੂਆਂ ਨੂੰ ਮੂਤੋੜਵਾ ਜਵਾਬ ਦਿੱਤਾ ਚਾਹੀਦਾ ਪੱਤਰਕਾਰਾਂ ਦੇ ਅਤੇ ਜਨਤਕ ਜਥੇਬੰਦੀਆਂ ਦੇ ਆਗੂਆਂ ਨੇ ਪੰਜਾਬ ਦੇ ਮੁੱਖ ਮੰਤਰੀ ਵਿਧਾਨ ਸਭਾ ਦੇ ਸਪੀਕਰ ਤੋਂ ਮੰਗ ਕਰਦੇ ਹ ਕਿ ਪ੍ਰੈਸ ਗੈਲਰੀ ਵਿੱਚ ਸ਼ਰਿਆਮ ਧਮਕੀ ਦੇਣ ਵਾਲੇ ਉਕਤ ਵਿਧਾਇਕ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇ। ਘਾਜੀ ਜਸਜੀਤ ਸਿੰਘ ਜੀ ਮੈਂ ਮਛਵਾੜਾ ਸਾਹਿਬ ਤੋਂ ਅਜੀਤ ਦਾ ਪੱਤਰਕਾਰ ਜੀ ਐਸ ਚੋਹਾਨ ਨਾਲ ਗੱਲ ਕਰ ਰਹੇ ਹਾਂ ਜੀ ਤੇ ਜਿਹੜਾ ਜਿਹੜਾ ਪੁੱਤਾ ਪੁੱਤ ਹੈਗਾ ਜਿਹੜਾ ਪਠਾਨ ਮਾਜੇ ਦਾ ਕੀ ਕਹਿਣਾ ਚਾਹੋਗੇ ਦੇਖੋ ਜੀ ਜਿਹੜਾ ਪੱਤਰਕਾਰ ਹੁੰਦਾ ਪੱਤਰਕਾਰ ਇੱਕ ਸਮਾਜਿਕ ਹੁੰਦਾ ਹੈ ਉਹ ਕਿਸੇ ਪਾਰਟੀ ਦਾ ਜਿਹੜਾ ਆ ਉਹ ਵਕਾਊ ਨਹੀਂ ਹੁੰਦਾ ਪਲਵੇ ਚਟਣੀ ਹੁੰਦਾ ਹੈਗਾ ਉਹਦੇ ਲਈ ਸਾਰੀਆਂ ਪਾਰਟੀਆਂ ਇੱਕ ਬਰਾਬਰ ਆ ਉਸੇ ਨੇ ਪਾਰਟੀ ਦੀਆਂ ਖੂਬੀਆਂ ਦੱਸਣੀਆਂ ਹੁੰਦੀਆਂ ਨੇ ਉਸੇ ਨੇ ਪਾਰਟੀ ਦੀਆਂ ਨਕਾਮੀਆਂ ਦੱਸਣੀਆਂ ਹੁੰਦੀਆਂ ਨੇ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਤੇ ਲੋਕਾਂ ਦੀ ਗੱਲ ਕਰਦੇ ਨੇ ਪੱਤਰਕਾਰ ਤੇ ਜਦੋਂ ਪੱਤਰਕਾਰ ਦੇ ਜਣੀ ਕਿ ਇੱਕ ਧਮਕੀ ਦਿੱਤੀ ਜਾਵੇ ਐਮਐਲਏ ਵੱਲੋਂ ਤੈਨੂੰ ਮੈਂ ਦੇਖ ਲੂੰਗਾ ਤੈਨੂੰ ਨਾ ਕਰ ਦੂੰਗਾ ਉਹ ਕਰ ਦੁੰਦਾ ਇਹ ਤਾਂ ਬਹੁਤ ਹੀ ਜ਼ਿਆਦਾ ਇੱਕ ਘਟਕਿਆ ਸ਼ਬਦਾਵਲੀ ਵਰਤੀ ਹੈਗੀ ਆ ਪੰਜਾਬ ਦੇ ਲੋਕਾਂ ਨੇ ਭਗਵੰਤ ਸਿੰਘ ਸਾਬ ਨੂੰ ਉਹਨਾਂ ਦੀਆਂ ਆਪਣੀਆਂ ਜਿਹੜੀਆਂ ੂਬੀਆ ਸੀ ਕਿ ਉਹਨਾਂ ਨੇ ਪੰਜਾਬ ਦਾ ਦਰਦ ਦਿਖਾਇਆ ਸੀਗਾ ਉਹਨਾਂ ਦੀ ਪਾਰਟੀ ਨੂੰ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਵੋਟ ਪਾ ਕੇ ਐਡੇ ਉੱਚੇ ਹਉਂਦੇ ਤੇ ਉਹਨਾਂ ਨੂੰ ਬਿਠਾਇਆ ਪੰਜਾਬ ਦੀ ਅਗਵਾਈ ਕਰਨ ਦੇ ਲਈ ਲਾਇਆ ਹੈਗਾ ਆ ਕਿਉਂਕਿ ਪੰਜਾਬ ਦੀ ਗੱਲ ਸੁਣਨ ਪੰਜਾਬ ਦੇ ਲੋਕਾਂ ਦਾ ਜਿਹੜਾ ਪੂਰਾ ਸਹਿਯੋਗ ਰਿਹਾ ਇਸ ਪਾਰਟੀ ਦੇ ਲਈ ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਕਰਦੇ ਹੈਗੇ ਆ ਕਿ ਜੇ ਇਸੇ ਤਰ੍ਹਾਂ ਤੁਹਾਡੀ ਪਾਰਟੀ ਦੇ ਨੁਮਾਇੰਦੇ ਤੁਹਾਡੇ ਐਮ.ਐਲ.ਏ ਜੇ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਪੱਤਰਕਾਰਾਂ ਦੇ ਲਈ ਯੂਜ਼ ਕਰਨਗੇ ਤੇ ਜਿਹੜੇ ਤੁਹਾਨੂੰ ਉੱਪਰਲੇ ਅਹੁਦਿਆਂ ਦੇ ਉੱਪਰ ਉੱਚੀਆਂ ਕੁਰਸੀਆਂ ਦੇ ਉੱਪਰ ਬਿਠਾ ਸਕਦੇ ਆ ਤਾਂ ਬਹੁਤ ਛੇਤੀ ਜਿਹੜਾ ਉਹ ਤੁਹਾਨੂੰ ਥੱਲੇ ਵੀ ਸੁੱਟ ਸਕਦੇ ਹੈਗੇ ਆਪਣੇ ਦਾਰਸ਼ਨਿਕਾਂ ਦਾ ਨਾਮ ਲਿਖੋ ਦੀਪਕ ਚਾਨਾ டி5 ਚੈਨਲ ਪੰਜਾਬੀ ਕੱਲ ਕੀਤੀ ਗਿਆ ਜਾਇਬ ਤੇ ਅੱਜ ਪੁਤਲਾ ਫੁਕਿਆ ਗਿਆ ਪਠਾਨਵਾਜ ਦੇ ਦਾ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵਿਧਾਇਕ ਆ ਆਮ ਆਦਮੀ ਪਾਰਟੀ ਦੀ ਸਰਕਾਰ 95 ਐਮਐਲਏ ਜਿੱਤ ਕੇ ਸੱਤਾ ਦੇ ਵਿੱਚ ਆਈ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਗਈ ਸੀ ਕਿਹਾ ਗਿਆ ਸੀ ਕਿ ਆਮ ਘਰ ਦੇ ਕਾਕੇ ਆ ਸੀ ਤਾਂ ਜਿਹੜੇ ਵਿਧਾਇਕ ਬਣੇ ਨੇ ਆਮ ਘਰਾਂ ਤੋਂ ਉੱਪਰ ਨੇ ਆਮ ਲੋਕ ਨੇ ਪਰ ਜਦਾਂ ਚ ਵਿਧਾਨ ਸਭਾ ਦੇ ਵਿੱਚ ਇਹ ਵਿਧਾਇਕ ਪਹੁੰਚਦੇ ਨੇ ਜੇ ਗੱਲ ਕਰੀਏ ਪਠਾਨਵਾਜਰਾ ਦੀ ਸਨੌਰ ਹਲਕੇ ਦੇ ਵਿਧਾਇਕ ਨੇ ਇਹ ਪਿਛਲੇ ਦਿਨੀयां ਨਾ ਦੀਆਂ ਬੜੀਆਂ ਵੀਡੀਓ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸੀ ਕੇਬਲ ਆਪਰੇਟਰਾਂ ਦੇ ਉੱਤੇ ਇਹਨਾਂ ਨੇ ਜਿਹੜੀ ਜਿਹੜੇ ਹਮਲੇ ਨੇ ਉਹ ਕੀਤੇ ਨੇ ਤਾਰਾਂ ਵੱਡੀਆਂ ਗਈਆਂ ਉਸ ਤੋਂ ਬਾਅਦ ਉੱਥੇ ਦੇ ਕਈ ਪੱਤਰਕਾਰਾਂ ਦੇ ਉੱਤੇ ਵੀ ਹਮਲੇ ਹੋਏ ਸੀ ਕਈ ਨਿਜੀ ਚੈਨਲਾਂ ਦੇ ਪੱਤਰਕਾਰਾਂ ਦੇ ਉੱਤੇ ਹਮਲੇ ਹੋਏ ਜੇ ਹੁਣ ਵਿਧਾਨ ਸਭਾ ਸੈਸ਼ਨ ਦੀ ਗੱਲ ਕਰੀਏ ਬਜਟ ਦਾ ਜਲਾਸ ਹੈ ਜਿਹੜਾ ਉਹ ਚੱਲ ਰਿਹਾ ਸੀਗਾ ਤਾਂ ਇੱਕ ABC ਨਿਊਜ਼ ਦੇ ਪੱਤਰਕਾਰ ਜਿਹੜੇ ਨੇ ਅੱਜ ਇਹ ਸੰਦੀਪ ਲਾਧੂ ਕੇ ਉਹ ਨਹੀਂ ਹੋਣ ਤੇ ਨਾਲ ਉਹਨਾਂ ਦੇ ਮਨਦੀਪ ਸਿੰਘ ਸੀਗੇ ਉਹਨਾਂ ਨੇ ਇੱਕ ਖਬਰ ਨਸ਼ਰ ਕੀਤੀ ਸੀਗੀ ਉਹਨਾਂ ਦੇ ਵਿਧਾਨ ਸਭਾ ਸੈਸ਼ਨ ਦੇ ਚੱਲਦੇ ਦੌਰਾਨ ਕਿਸੇ ਗੱਲ ਨੂੰ ਲੈ ਕੇ ਇੱਕ ਪਠਾਨ ਮਾਜਰਾਜੀ ਦੀ ਖਬਰ ਨਸ਼ਰ ਕੀਤੀ ਗਈ ਸੀ ਅੱਜ ਜਿਸ ਨੂੰ ਲੈ ਕੇ ਉਹਨਾਂ ਨੇ ਅਗਲੇ ਦਿਨ ਜਦੋਂ ਉਹ ਪੱਤਰਕਾਰ ਵਿਧਾਨ ਸਭਾ ਦੀ ਗੈਲਰੀ ਦੇ ਵਿੱਚ ਖੜੇ ਸੀਗੇ ਤਾਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੂੰ ਬਾਹਰ ਚੱਲ ਤੈਨੂੰ ਦੇਖਦਾ ਆ ਇੱਕ ਪੱਤਰਕਾਰ ਨੂੰ ਇੱਕ ਵਿਧਾਇਕ ਵੱਲੋਂ ਇਹ ਗੱਲਾਂ ਕਹਿਣੀਆਂ ਕਿੰਨੀਆਂ ਇੱਕ ਸ਼ੋਭਾ ਦਿੰਦੀਆਂ ਨੇ ਲੋਕਤੰਤਰ ਦਾ ਚੌਥਾ ਧਮ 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 ਕਿਹਾ ਜਾਂਦਾ ਹੈ ਪੱਤਰਕਾਰਾਂ ਨੂੰ ਜੇ ਅਕਸਰ ਦੇਖੀਏ ਲੋਕਾਂ ਦੀ ਆਵਾਜ਼ ਬਣਦਦੇ ਨੇ ਪੱਤਰਕਾਰ ਕਿਸੇ ਦੇ ਉੱਤੇ ਕੋਈ ਹਮਲਾ ਹੁੰਦਾ ਹੈ ਲੋਕਾਂ ਦੀ ਆਵਾਜ਼ ਸਰਕਾਰਾਂ ਤੱਕ ਪਹੁੰਚਾਉਂਦੇ ਨੇ ਉਹ ਪੱਤਰਕਾਰ ਪਰ ਜੇ ਉਹ ਪੱਤਰਕਾਰਾਂ ਨੂੰ ਹੀ ਧਮਕੀਆਂ ਮਿਲਣ ਲੱਗ ਜਾਣ ਤਾਂ ਦੇਖਣਾ ਇਹ ਹੋਵੇਗਾ ਕਿ ਜੇ ਉਹਨਾਂ ਪੱਤਰਕਾਰ ਨੂੰ ਸਰਕਾਰਾਂ ਦੇ ਚੁਣੇ ਹੋਏ ਸਰਕਾਰਾਂ ਦੇ ਨੁਮਾਇੰਦੇ ਜਿਹੜੇ ਲੋਕਾਂ ਨੇ ਚੁਣੇ ਨੇ ਲੋਕਾਂ ਨੇ ਵੋਟਾਂ ਪਾ ਕੇ ਵਿਧਾਨ ਸਭਾ ਦੇ ਵਿੱਚ ਭੇਜੇ ਨੇ ਜੀ ਉਹੀ ਪੱਤਰਕਾਰਾਂ ਨੂੰ ਧਮਕਾਉਣ ਲੱਗੇ ਤਾਂ ਬਹੁਤ ਮਾੜੀ ਗੱਲ ਹੈ ਬਹੁਤ ਨਿੰਦਣਯੋਗ ਗੱਲ ਹੈ ਅੱਜ ਹਲਕਾ ਸਮਰਾਲਾ ਦੇ ਪੱਤਰਕਾਰ ਭਾਈਚਾਰੇ ਵੱਲੋਂ ਅਸੀਂ ਮਾਛੀਵਾੜਾ ਸਾਹਿਬ ਦੇ ਵਿੱਚ ਰਲ ਕੇ ਇੱਕ ਜਿਹੜਾ ਪਤਲਾ ਫੂਕ ਮੁਜਾਰਾ ਕੀਤਾ ਹੈ ਜਿਸ ਦੇ ਵਿੱਚ ਸਾਡੇ ਪੱਤਰਕਾਰ ਭਾਈਚਾਰੇ ਦੇ ਜਾਏ ਉਹ ਇਲੈਕਟ੍ਰੋਨਿਕ মিডিਆ ਹੋਵੇ ਜਾਏ ਉਹ ਪ੍ਰਿੰਟ মিডিਆ ਹੋਵੇ ਸਾਰੇ ਆ ਜਾਏ ਉਹ ਇਨਸਾਫ ਪਸੰਦ ਜਥੇਬੰਦੀਆਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਜਿਹੜੇ ਇੱਥੇ ਪਹੁੰਚੇ ਨੇ ਸਾਡਾ ਸਾਥ ਦਿੱਤਾ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਆਂ ਤੇ ਭਗਵਾਨ ਜੀ ਮਾਨ ਨੂੰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਅਪੀਲ ਕਰਦੇ ਆਂ ਅਜਿਹੇ ਜਿਹੜੇ ਵਿਧਾਇਕ ਨੇ ਥੋਡੇ ਇਹਨਾਂ ਨੂੰ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਅਜਿਹਿਆਂ ਨੂੰ ਅਜਿਹੇ ਵਿਧਾਇਕਾਂ ਨੂੰ ਦੱਸਿਆ ਜਾਵੇ ਕਿ ਪੱਤਰਕਾਰਾਂ ਦੇ ਨਾਲ ਕਿਸ ਤਰ੍ਹਾਂ ਗੱਲ ਕਰਨੀ ਚਾਹੀਦੀ ਹੈ ਕੀ ਉਹਨਾਂ ਨੂੰ ਧਮਕੀਆਂ ਦੇਣੀਆਂ ਇਹ ਕਿੰਨੀਆਂ ਕਜਾਇਜ ਨੇ ਅਸੀਂ ਪ੍ਰਸ਼ਾਸਨ ਨੂੰ ਵੀ ਬੀਜਪੀ ਗੌਰਵ ਯਾਦਵ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਕਾਨੂੰਨੀ ਜਿਹੜੀ ਕਾਰਵਾਈ ਆ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਆ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ। ਮੈਂ ਸਰ। ਅਮਿਤ ਜੀ ਅੱਜ ਜਿਹੜਾ ਇਹ ਪੋਤਲਾ ਕੋਕੰਡਾ ਦਾ ਸਵਭਾਵ ਕੀ ਕਹਿਣਾ ਚਾਹੁੰਦੇ ਹੋ ਪੂਰੀ ਘਟਨਾ ਬਾਰੇ ਜਿਹੜੀ ਆ? ਹੋਰ ਤਾਂ ਸਪੰਸ ਦੇ ਵਿੱਚ ਜਿਵੇਂ ਕਿ ਪਤਾ ਹੈ ਕਿ ਪੰਜਾਬ ਵਿਧਾਨ ਸਭਾ ਵਿੱਚ ਬਜਟ ਸੈਸ਼ਨ ਚੱਲ ਰਿਹਾ ਹੈ। ਉਸੇ ਦੌਰਾਨ ਸਾਡੇ ਸਰਕਾਰ ਐ ਸੰਦੀਪ ਲਾਧਾ ਦਾ ਉਹਦੀ ਕੁਝ ਮਸਲੇ ਤੇ ਗੱਲਬਾਤ ਹੋਈ ਹੈ ਕਿ ਆਪਣੇ ਵਿਧਾਇਕ ਨੇ ਸਲੋਟ ਤੋਂ ਹਰਨੀਸ਼ ਸਿੰਘ ਪਠਾਨ ਨਾਲ ਔਰ ਇਸੇ ਗਲਵਾਦ ਦੇ ਦੌਰਾਨ ਪਤਾ ਨਹੀਂ ਕਿਸੇ ਗੱਲ ਨੂੰ ਤੈਅ ਚਾਕੇ ਫਰਮੀਤ ਸਿੰਘ ਪਠਾਨਵਾਜ ਜਨਾਂ ਨੇ ਇਸ ਪੱਤਰਕਾਰ ਨੂੰ ਦੇਖਣ ਦੀਆਂ ਧਮਕੀਆਂ ਦਿੱਤੀਆਂ ਔਰ ਜੋ ਕਿ ਬੜੀ ਨਿੰਦਣਯੋਗ ਗੱਲ ਹੈ ਕਿਉਂਕਿ ਕੋਈ ਵੀ ਮਸਲਾ ਜਿਹੜਾ ਗਲਵਾਦ ਨਾਲ ਹੱਲ ਹੋ ਸਕਦਾ ਔਰ ਜੇਕਰ ਉਸ ਮਸਲੇ ਦੀ ਵੀਡੀਓ ਵਾਇਰਲ ਨਾਲ ਹੁੰਦੀ ਹੋ ਸਕਦਾ ਕਿਸੇ ਨੂੰ ਪਤਾ ਹੀ ਨਾ ਚਲਦਾ ਉਹਦੇ ਦੇਖੋ ਵਿਦਾਇਕ ਬਣੇ ਨੇ ਵੱਡੇ ਲੱਖ ਤੋਂ ਵੱਧ ਵੋਟਰਾਂ ਨੇ ਉਹਨਾਂ ਤੇ ਵਿਸ਼ਵਾਸ ਕਰਕੇ ਉਹਨੂੰ ਬਣਾਇਆ ਪਰ ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਕਿ ਪ੍ਰੈਸ ਦਾ ਕੰਮ ਜਿੱਥੇ ਸਰਕਾਰ ਦੀਆਂ ਉਪਲਬਧੀਆਂ ਨੂੰ ਲੋਕਾਂ ਤੱਕ ਪਹੁੰਚਾਉਣਾ ਉੱਥੇ ਸਰਕਾਰ ਦੀਆਂ ਕਮੀਆਂ ਨੂੰ ਚਾ ਵਿਅਕਤੀਗਤ ਤੌਰ ਤੇ ਕਿਤੇ ਨੇਤਾ ਦੀ ਕਦੇ ਨੂੰ ਦਿਖਾਉਣਾ ਉਹ ਕੋਈ ਨਿਜੀ ਲੜਾਈ ਨਹੀਂ ਹੁੰਦੀ ਉਸ ਨੂੰ ਨਿਜੀ ਲੜਾਈ ਬਣਾਉਣਾ ਬਹੁਤ ਹੀ ਮੈਂ ਕਹਿੰਨਾ ਵੀ ਘਟਿਆ ਛੱਟ ਸੋਚ ਵਾਲੇ ਬੰਦੇ ਦੀ ਗੱਲ ਹੋ ਸਕਦੀ ਹੈ ਇਹ ਜੇ ਕੋਈ ਮਸਲਾ ਨਹੀਂ ਸੀ ਔਰ ਅੱਜ ਜਿਵੇਂ ਮਾਛੜਾ ਸਾਹਿਬ ਵਿੱਚ ਪ੍ਰੈਸ ਕਲੱਬ ਮਾਚਿਵਾੜਾ ਸਮਰਾਲਾ ਜਿਹਦੇ ਵਿੱਚ ਇਲੈਕਟ੍ਰੋਨਿਕ ਇਲੈਕਟ੍ਰੋਨਿਕ ਤੇ ਨਾਲ ਨਾਲ ਪ੍ਰੈਸ ਮੀਡੀਆ ਵੀ ਆਇਆ ਹੋਇਆ ਤੇ ਨਾਲ ਕੁਝ ਇਨਸਾਫ ਪਸੰਦ ਜੱਤੀਵੰਦੀਆਂ ਦੀ ਆਗੂ ਵੀ ਆਏ ਹੋਣ ਤਾਂ ਉੱਥੇ ਅਸੀਂ ਅੱਜ ਟੁਕਲਾ ਫੂਕੇ ਰੋਸ ਪ੍ਰਦਰਸ਼ਨ ਕੀਤਾ ਤੇ ਨਾਲ ਦੀ ਨਾਲ ਅਸੀਂ ਪੰਜਾਬ ਸਰਕਾਰ ਤੋਂ ਮੁੱਖ ਮੰਤਰੀ ਭਵਨ ਸਿੰਘ ਮਾਨ ਤੋਂ ਤੇ ਆਮ ਆਦਮੀ ਪਾਰਟੀ ਦੀ ਜੇਕਰ ਕੋਈ ਅਨੁਸ਼ਾਸਨੀ ਬਾਡੀ ਹੈ ਤੋ ਤੋਂ ਮੰਗ ਕਰਦੇ ਆਂ ਵੀ ਇਸ ਮਸਲੇ ਤੇ ਨੋਟਿਸ ਲੈ ਕੇ ਜੇਕਰ ਕੋਈ ਗਲਤੀ ਹੋ ਸਿਧਾਇਗਨੇ ਕੀਤੀ ਹੈ ਤਾਂ ਉਹਦਾ ਉਹਦੇ ਦੇ ਦਾ ਪੁਸ਼ਟੀਕਰਨ ਦਿੱਤਾ ਜਾਵੇ ਤੇ ਉਹ ਤੋਂ ਇਹਦਾ ਇਹਸਾਸ ਕਰਾਇਆ ਜਾਵੇ ਕਿ ਕਿ ਪ੍ਰੈਸ ਨਾਲ ਟਕਰਾ ਕਿਸੇ ਵੀ ਲੋਕਤੰਤਰ ਦੀ ਸਰਕਾਰ ਦੇ ਲਈ ਚੰਗਾ ਨਹੀਂ ਹੁੰਦਾ ਪਰ ਦੇਖਣ ਚ ਇਹ ਆ ਰਿਹਾ ਕਿ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਉਹ ਪ੍ਰੈਸ ਨੂੰ ਜਾਂ ਤਾਂ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ ਜਾਂ ਖਰੀਦਣ ਦੀ ਲੋਕੀ ਤੁੰ ਜੀ ਜਿਆ ਲੋਕਤੰਤਰ ਲਈ ਠੀਕ ਨਹੀਂ ਜੀ ਗੱਲ ਹੈ ਕਿ ਬਸ ਕਿ ਅੱਜ ਜਿਵੇਂ ਪੱਤਰਕਾਰਾਂ ਨੇ ਦਿੱਖਿਆ ਉਹ ਹੈ ਪੱਤਰਕਾਰ ਪੱਤਰਕਾਰ ਇਸ ਦਲ ਦੀ ਇੰਨੀ ਕਰਦਾ ਜਿਹੜੀ ਆਪਣੇ ਪਠਾਨ ਮਾਜਰਾ ਵੱਲੋਂ ਸਾਡੇ ਪੱਤਰਕਾਰਾਂ ਸਾਥੀ ਨਾਲ ਸੀਗੇ ਨਾਲ ਉਹਦਾ ਅੱਜ ਅਸੀਂ ਇੱਥੇ ਪੁਤਲਾ ਪੂਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਕਿ ਉਹ ਆਪਣੀ ਅਨੁਸ਼ਾਸਨਨੀ ਕਮੇਟੀ ਦੇ ਜ਼ਰੀਏ ਇਸ ਵਿਧਾਇਕ ਦੇ ਖਿਲਾਫ ਕੋਈ ਸਖਤ ਐਕਸ਼ਨ ਲੈਂਦੇ ਕਿਉਂਕਿ ਜੇਕਰ ਇੰਦਾ ਦੇ ਐਕਸ਼ਨ ਲੈ ਜਾਣਗੇ ਤਾਂ ਇਹ ਤੁਹਾਡੇ ਲਈ ਵੀ ਚੰਗਾ ਹੈ ਤੇ ਸਮਾਜ ਲਈ ਵੀ ਚੰਗਾ ਹੈ ਬਾਕੀ ਰਹੀ ਗੱਲ ਆਮ ਤੋਂ ਖਾਸ ਬਣ ਚੁੱਕੇ ਹੋ ਪਰantu ਅਸੀਂ ਕਹਿੰਦੇ ਆ ਕਿ ਚਲੋ ਹੁਣ ਤੁਸੀਂ ਤੁਹਾਨੂੰ ਜੜੀਆਂ ਨੇ ਸੀਟਾਂ ਜਾਂ ਤੁਹਾਨੂੰ ਕਿਰਸੀਆਂ ਵਾਕਿ ਦਿੱਤੀਆਂ ਗਈਆਂ ਨੇ ਗੁਰੂ ਪਾਤਸ਼ਾਹ ਵੱਲੋਂ ਤਾਂ ਇਹਨਾਂ ਦੀ ਕਦਰ ਮਰਿਆਦਾ ਕਰੋ ਇਸ ਕਰਕੇ ਲੋਕਾਂ ਦੇ ਲੋਕਾਂ ਦੇ ਵਿੱਚ ਆ ਕੇ ਲੋਕਾਂ ਦੇ ਵਾਂਗ ਵਿੱਚ ਜਿਵੇਂ ਤੁਸੀਂ ਪਹਿਲਾਂ ਵਿਚਰਿਆ ਕਰਦੇ ਸੀਗੇ ਤੇ ਜਿਹੜੀਆਂ ਇਹ ਧਮਕੀਆਂ ਨੇ ਕਿ ਮੈਂ ਤੈਨੂੰ ਬਾਹਰ ਦੇਖੂ ਉਹ ਉੱਥੇ ਮਿਲੀ ਮੈਨੂੰ ਇਹ ਗੱਲਾਂ ਕੋਈ ਸ਼ੋਭਾ ਨਹੀਂ ਦਿੰਦੀਆਂ ਜੇ ਪਠਾਨ ਮਾਜਰਾ ਨੂੰ ਲੱਗਦਾ ਕਿ ਉਹ ਇਦਾਂ ਕਰਕੇ ਕਰ ਸਕਦਾ ਤਾਂ ਆਜਾ ਮਾਛੀਵਾੜੇ 'ਚ ਫਿਰ ਆ ਗੱਲਾਂ ਸਾਨੂੰ ਬੋਲ ਕੇ ਦਿਖਾ ਫਿਰ ਤੈਨੂੰ ਦਿਖਾਈ ਦੇਣ ਸਾਰੇ ਬਹੁਤ ਬਹੁਤ ਧੰਨਵਾਦ ਸਾਰੇ ਪੱਤਰਕਾਰਾਂ ਦਾ ਜਿਨ੍ਹਾਂ ਨੇ ਅੱਜ ਦਾ ਜਿਹੜਾ ਹੈਗਾ ਰੋਸ ਪ੍ਰਦਰਸ਼ਨ